ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਜ਼ਿਆਦਾ ਫੈਂਸੀ ਸਟਾਈਲ ਦੀਆਂ ਆਈਆਂ ਨੇ, 30 ਤੋਂ 35 ਰੰਗ ਇਹਨਾਂ ਵਿੱਚ ਆਏ ਨੇ। ਮਸਲੀਨ ਦੀ ਸ਼ਰਟ ਦਾ ਫੈਬਰਿਕ ਆਏਗਾ, ਪ੍ਰਿੰਟਡ ਹੈਂਡ ਵਰਕ ਹੋਇਆ ਨੈਕ ਤੇ, ਸਿਲਕ ਦਾ ਬਾਟਮ ਆਏਗਾ। ਜਿਹੜਾ ਦੁਪੱਟਾ ਆਏਗਾ ਉਹ ਫੈਂਸੀ ਸਟਾਈਲ ਦਾ ਸਿਲਕ ਦਾ ਆਏਗਾ, ਬਹੁਤ ਪਿਆਰਾ ਦੁਪੱਟੇ ਤੇ ਵੀ ਵਰਕ ਹੋਇਆ, ਬਾਟਮ ਪਲੇਨ ਆਏਗਾ। ਰੰਗ ਇਹਦੇ ਵਿੱਚ 35 ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਸ਼ਰਟ ਜਿਹੜੀ ਆ ਮਸਲੀਨ ਦੇ ਵਿੱਚ ਆਏਗੀ ਪ੍ਰਿੰਟਡ ਤੇ ਨਾਲ ਗਲੇ ਤੇ ਜਿਹੜਾ ਹੋਇਆ ਉਹ ਹੈਂਡ ਵਰਕ ਹੋਇਆ ਹੈ। ਰੰਗ ਇਹਦੇ ਵਿੱਚ ਜਿਹੜੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, 35 ਤੋਂ 40 ਰੰਗ, ਹੋਰ ਵੀ ਥੋੜ੍ਹੇ ਨਵੇਂ ਰੰਗ ਅਪਡੇਟਡ ਹੋਏ ਨੇ। ਇਹਨਾਂ ਸੂਟਾਂ ਨੂੰ ਸਾਰੇ ਬਹੁਤ ਪਿਆਰ ਕਰਦੇ ਨੇ ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਆ ਵੈਡਿੰਗ ਸਪੈਸ਼ਲ, ਹਰ ਤਰ੍ਹਾਂ ਦੀ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਸੂਟ ਨੇ। ਬ੍ਰਾਈਡਲ ਲਈ ਸਪੈਸ਼ਲ ਰੈਡਿਸ਼ ਟੋਨ ਵਿੱਚ ਕਲਰ ਆਏ ਨੇ ਗੂੜੇ ਗੂੜੇ। ਸਾਰੇ ਸੂਟ ਅਵੇਲੇਬਲ ਨੇ। 1050 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਆਲ ਓਵਰ ਇੰਡੀਆ ਜਿੱਥੇ ਵੀ ਇਹ ਸੂਟ ਮੰਗਵਾਓਗੇ, ਇਸੇ ਹੀ ਰੇਟ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣਗੇ। 1050 ਦੇ ਵਿੱਚ ਹੀ ਤੁਹਾਨੂੰ ਇਹ ਸੂਟ ਮਿਲੇਗਾ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ ਅਵੇਲੇਬਲ ਨੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਹਿਸਾਬ ਨਾਲ ਕਿਹੜੇ ਕਿਹੜੇ ਸੂਟ ਨੇ ਜੋ ਟ੍ਰੈਂਡ ਕਰ ਰਹੇ ਨੇ। ਹਮੇਸ਼ਾ ਟ੍ਰੈਂਡੀ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਤੇ ਅੱਜ ਦੀ ਵੀਡੀਓ ਵਿੱਚ ਵੀ ਜਿਹੜੀਆਂ ਕਲੈਕਸ਼ਨਾਂ ਨੇ ਬਹੁਤ ਜ਼ਿਆਦਾ ਟ੍ਰੈਂਡੀ ਤੇ ਐਕਸਕਲੂਸਿਵ ਨੇ। ਇਹ ਸਾਰੇ ਰੰਗ ਜਿਹੜੇ ਅਵੇਲੇਬਲ ਨੇ, 35 ਤੋਂ 40 ਰੰਗ ਆਏ ਨੇ। 1050 ਰੁਪਏ ਰੇਟ ਹੈ। ਫੈਬਰਿਕ ਡਿਟੇਲ ਮੈਂ ਤੁਹਾਨੂੰ ਦੱਸ ਦਿੱਤੀ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ। ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ ਮਸਲੀਨ ਦੀ ਹੈਂਡ ਵਰਕ ਵਾਲੀ ਤੇ ਦੁਪੱਟਾ ਜਿਹੜਾ ਸਿਲਕ ਵਿੱਚ ਆਏਗਾ, ਬਹੁਤ ਪਿਆਰਾ ਵਰਕ ਹੋਇਆ ਦੁਪੱਟੇ ਤੇ। ਸੂਟ ਸਾਰੇ ਕੀ ਜਿਵੇਂ ਅਵੇਲੇਬਲ ਨੇ ਜਿਹੜੇ ਵੀ ਅੱਜ ਦੀ ਵੀਡੀਓ ਵਿੱਚ ਨੇ। ਤਿੰਨ ਰੰਗਾਂ ਦੇ ਵਿੱਚ ਲਾਈਨਨ ਦਾ ਸੂਟ ਹੈ, ਦੁਪੱਟਾ ਲਾਈਨਨ ਦਾ, ਸ਼ਰਟ ਲਾਈਨਨ ਦੀ ਤੇ ਬਾਟਮ ਕਾਟਨ ਦਾ। 1400 ਰੁਪਏ ਰੇਟ ਹੈ ਸਿੰਗਲ ਸੂਟ ਦਾ, ਫ੍ਰੀ ਸ਼ਿਪਿੰਗ ਚਾਰਜਸ ਹੈ। ਲਾਈਨਨ ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਹੁੰਦਾ ਹੈ ਤੇ ਇਹ ਉਹਨਾਂ ਦੀ ਸਪੈਸ਼ਲ ਡਿਮਾਂਡ ਤੇ ਆਇਆ। ਖੀਨ ਖਾਬ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਖੀਨ ਖਾਬ ਦੀ ਸ਼ਰਟ ਬਰੋਕੇਟ ਦੇ ਵਿੱਚ 2.5 ਮੀਟਰ ਦੀ, ਬਾਟਮ ਪਲੇਨ ਪਿਓਰ ਸਿਲਕ ਦਾ 2.5 ਮੀਟਰ ਦਾ, 950 ਰੁਪਏ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਇਹਦੇ ਵਿੱਚ 7-8 ਹੈਗੇ ਨੇ ਤੇ ਡਾਰਕ ਟੋਨ ਵਿੱਚ ਨੇ ਮੋਸਟਲੀ ਕਲਰ, ਇੱਕ ਦੋ ਕਲਰ ਹੀ ਨੇ ਜਿਹੜੇ ਥੋੜ੍ਹੇ ਲਾਈਟ ਟੋਨ ਵਿੱਚ ਆਉਣਗੇ, ਬਾਕੀ ਸਾਰੇ ਡਾਰਕ ਟੋਨ ਵਿੱਚ ਨੇ। ਬਾਟਮ 2.5 ਮੀਟਰ ਦੇ ਫੈਬਰਿਕ ਨਾਲ ਆਏਗਾ, ਸ਼ਰਟ 2.5 ਮੀਟਰ ਦੇ ਫੈਬਰਿਕ ਨਾਲ ਆਏਗੀ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਇਹਨਾਂ ਨਾਲ ਦੁਪੱਟਾ ਨਹੀਂ ਹੈਗਾ। 1120 ਰੁਪਿਆਂ ਦੇ ਵਿੱਚ ਸ਼ਰਟ ਪਿਓਰ ਸੈਲਫ ਕਾਟਨ ਦੀ, ਐਮਬਰਾਇਡਰੀ ਬਾਟਮ ਕਾਟਨ ਦਾ, ਦੁਪੱਟਾ ਕਾਟਨ ਦਾ, ਨਾਲ ਐਮਬਰਾਇਡਰੀ ਹੋਈ ਦੁਪੱਟੇ ਤੇ ਸਾਰੇ ਆਲ ਓਵਰ, ਸਾਈਡਾਂ ਤੇ ਥੋੜ੍ਹੀ ਹੈਵੀ ਹੋਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.